ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ, ਬੜਾ ਹੀ ਸੋਹਣਾ ਆਰਟੀਕਲ, pure linen ਦੇ ਵਿੱਚ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਡਿਜੀਟਲ ਪ੍ਰਿੰਟ, ਚਾਰ ਰੰਗ, ਰੰਗ ਜ਼ਬਰਦਸਤ ਜ਼ਬਰਦਸਤ ਕਲਰ ਆਏਗਾ। ਰੇਟ ਆਏਗਾ 1350 ਰੁਪਏ, ਸ਼ਿਪਿੰਗ ਵਰਲਡ ਵਾਈਡ। ਬੜੇ ਪਿਆਰੇ ਕਲਰ ਆ, ਆ ਚੈੱਕ ਕਰੋ। ਆ ਫਸਟ ਕਲਰ ਜਿਹੜਾ ਮੈਂ ਓਪਨ ਕਰ ਰਿਹਾ ਜੀ, ਬੜਾ ਸੋਹਣਾ ਕਲਰ ਹੈ, ਬਲੂ ਜਿਹਾ ਕਲਰ ਹੈ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਆ ਦੇਖੋ, ਨੈਕ ਤੇ ਸਾਰਾ ਵਰਕ ਕਰਿਆ ਹੋਇਆ। ਆ ਦੇਖੋ, ਸਾਰਾ ਮਿਰਰ ਦਾ ਕੰਮ ਹੈ, ਪੱਟੀ ਲੱਗੀ ਹੋਈ ਹੈ। ਆ ਸਾਰਾ ਫਰੰਟ ਤੇ ਵੀ ਮਿਰਰ ਦਾ ਕੰਮ ਆਏਗਾ। ਸ਼ਰਟ ਮੈਚਿੰਗ ਬੋਟਮ ਆਏਗੀ। ਆਈਟਮ ਬੜੀ ਸੋਹਣੀ ਹੈ, pure linen ਹੈ। ਰੇਟ 1350 ਰੁਪਏ। ਆ ਦੁਪੱਟਾ ਕਿੰਨਾ ਸੋਹਣਾ ਦੁਪੱਟਾ ਦੇਖੋ, ਅਲਟੀਮੇਟ ਦੁਪੱਟਾ। ਕਲਰ ਸ਼ੇਡ ਬੜੇ ਪਿਆਰੇ ਆਣਗੇ ਇਹਦੇ ਚ। ਇੱਕ ਕਲਰ ਆਏਗਾ ਇਸ ਚ ਬੜਾ ਸੋਹਣਾ ਪਿਆਜੀ ਆ ਰੰਗ, ਓਨੀਅਨ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਇੱਕ ਆਏਗਾ ਇਸ ਚ ਗਾਜਰੀ, ਆ ਵੀ ਕਲਰ ਬਹੁਤ ਸੋਹਣਾ ਹੈ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ ਨਾ, ਸਕਰੀਨਸ਼ਾਟ ਲੈ ਕੇ ਮੈਨੂੰ ਆਰਡਰ ਕਰਨਾ WhatsApp ਤੇ। ਪੀਸ ਬਹੁਤ ਸੋਹਣੇ ਆ, 1350 ਪ੍ਰਾਈਸ ਹੈ। ਤੁਸੀਂ ਬਾਹਰ ਅੰਦਰ ਪਾਓ, ਜਿਵੇਂ ਮਰਜ਼ੀ ਪਾਓ, ਆਈਟਮ ਸੋਹਣੀ ਹੈ। ਆ ਕਲਰ ਸ਼ੇਡ ਦੇਖੋ ਕਿੰਨਾ ਪਿਆਰਾ, ਪਰਪਲ ਆ ਗਿਆ, ਕਿੰਨਾ ਪਿਆਰਾ ਕਲਰ। ਚਾਰ ਰੰਗ ਨੇ, 1350 ਪ੍ਰਾਈਸ ਹੈ, ਇੰਪੋਰਟਡ ਕੁਆਲਿਟੀ, ਲੀਲਨ ਬ੍ਰਾਂਡ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰੋ WhatsApp ਤੇ, ਵੀਡੀਓ ਨੂੰ ਕਰੋ ਸ਼ੇਅਰ ਤੇ ਸ਼ਾਪ ਤੇ ਕਰੋ visit. Thank you so much.